ਜੀ, ਸਤਿ ਸ੍ਰੀ ਅਕਾਲ। ਸਾਡੇ ਚੈਨਲ Harbans Bath boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਪੌਂਚਿਆਂ ਤੇ ਵਰਕ ਵਾਲੀ ਸਲਵਾਰ ਦੀ ਕਟਿੰਗ ਬਾਰੇ। ਇਹ ਆਪਣੇ ਕੋਲੇ ਜੀ ਕੱਪੜਾ ਹੈਗਾ, ਇਹ ਤੇ ਇਸ ਤਰ੍ਹਾਂ ਪੌਂਚਿਆਂ ਤੇ ਵਰਕ ਦਿੱਤਾ ਹੋਇਆ ਹੈਗਾ। ਇਹਨੂੰ ਆਪਾਂ ਕਿੱਦਾਂ ਕੱਟਣਾ, ਉਹਦਾ ਆਪਾਂ ਤੁਹਾਨੂੰ ਫੁੱਲ ਮੇਜਰਮੈਂਟ ਦੱਸਾਂਗੇ ਜੀ। ਤੇ ਅੱਗੇ ਆਪਣੀ ਇਹਦੇ ਕੋਲੇ ਜਿਹੜਾ ਸਲਵਾਰ ਦਾ ਮੇਜਰਮੈਂਟ ਹੈ ਜੀ, ਉਹ ਆਪਾਂ ਟੋਟਲ ਪੈਂਤੀ ਤਿਆਰ ਕਰਨੀ ਹੈ ਜੀ ਸਲਵਾਰ। ਤੇ ਉਹਦੇ ਵਿੱਚ ਆਪਣੇ ਕੋਲੇ ਬਾਈ ਇੰਚ ਦੀ ਬੈਲਟ ਆ ਤੇ ਸਾਢੇ ਛੇ ਦੀ ਮੂਰੀ ਆ ਤੇ ਆਸਣ ਆਪਾਂ ਉਹੀ ਤੇਰਾਂ ਹੀ ਲੈਣਾ ਗਾ। ਤੇ ਉਹਦੇ ਹਿਸਾਬ ਤੇ ਆਪਾਂ ਤੁਹਾਨੂੰ ਹੁਣ ਇਹਦੀ ਕਟਿੰਗ ਦੱਸਦੇ ਹਾਂ ਵੀ ਇੱਦਾਂ ਵਰਕ ਵਾਲੀ ਸਲਵਾਰ ਨੂੰ ਕਿੱਦਾਂ ਕੱਟਣਾ ਜੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਹਾਂਜੀ, ਹੁਣ ਆਪਾਂ ਤੁਹਾਨੂੰ ਪਹਿਲਾਂ ਕੱਪੜਾ ਦੇਖਦੇ ਹਾਂ, ਤੁਹਾਨੂੰ ਆਪਾਂ ਨਾਪ ਕੇ ਸਾਰਾ ਟੋਟਲ ਕਿੰਨਾ ਆ ਗਿਆ ਜੀ। ਦੇਖੋ, ਉਨਤਾਲੀ ਤੱਕ ਆਪਣਾ ਇੱਕ ਹੋ ਗਿਆ ਮੀਟਰ ਤੇ ਇਹ ਆਪਣੇ ਕੋਲ ਸਲਵਾਰ ਦਾ ਕੱਪੜਾ ਤਿੰਨ ਮੀਟਰ ਆ ਜੀ। ਇਹਦੇ ਵਿੱਚ ਆਪਾਂ ਫੁੱਲ ਹੈਵੀ ਵੀ ਕੱਢ ਸਕਦੇ ਹਾਂ, ਨਾਰਮਲ ਵੀ, ਜਿਵੇਂ ਤਿਆਰ ਕਰਨੀ ਤੁਸੀਂ ਪਾਉਣੀ ਚਾਹੁੰਦੇ ਹੋ ਉੱਦਾਂ ਤਿਆਰ ਕਰ ਸਕਦੇ ਹੋ। ਤੇ ਚਲੋ ਜੀ, ਅੱਗੇ ਆਪਾਂ ਕਰਦੇ ਹਾਂ ਇਹਦਾ ਮੇਜਰਮੈਂਟ। ਹਾਂਜੀ, ਹੁਣ ਇਹ 'ਚੋਂ ਆਪਣੇ ਕੋਲ ਪੈਂਤੀ ਆ ਸਲਵਾਰ ਦੀ ਟੋਟਲ ਲੰਬਾਈ। ਇਹਦੇ ਵਿੱਚੋਂ ਆਪਾਂ ਪੰਜ ਦੀ ਬੈਲਟ ਕਰ ਕੱਢ ਦਿਆਂਗੇ, ਤੀਹ ਰਹਿ ਗਿਆ ਆਪਣੇ ਕੋਲ। ਤੀਹ 'ਚ ਪਲੱਸ ਆਪਾਂ ਡੇਢ ਕਰਨਾ, ਇਕੱਤੀ, ਸਾਢੇ ਇਕੱਤੀ ਦਾ ਆਪਣਾ ਫੁੱਲ ਮੇਜਰਮੈਂਟ ਇਹਦਾ ਲੈਣਾ ਗਾ ਇੱਥੇ। ਹੁਣ ਇਹਦਾ ਆਪਾਂ ਮੂਹਰੀ ਤੇ ਆ ਕੰਮ ਆਪਣਾ ਸਾਰਾ, ਵੀ ਮੂਹਰੀ ਆਪਾਂ ਸਾਰੀ ਰੱਖਣੀ ਆ ਜਾਂ ਆਪਣੀ ਇਹ ਇੱਥੇ ਵੀ ਮੂਹਰੀ ਇਹਨਾਂ ਦੀ ਸੋਹਣੀ ਚੱਲ ਜੂ ਜੀ। ਇਹ ਐਦਾਂ ਵੀ ਐ ਪਾ ਲੈਣਾ, ਆਪਾਂ ਇੱਦਾਂ ਵੀ ਵਰਕ ਰੱਖ ਸਕਦੇ ਹਾਂ, ਇੱਥੇ ਵੀ ਮੂਹਰੀ ਬਣਾ ਸਕਦੇ ਹਾਂ। ਪਰ ਉਹ ਕਹਿੰਦੇ ਨਾ ਸਾਨੂੰ ਕਸਟਮਰ ਆਪਣੇ ਵੀ ਸਾਨੂੰ ਥੋੜ੍ਹੀ ਜਿਹੀ ਪਲੇਨ ਰੱਖ ਦਿਓ ਮੂਹਰੀ ਨੀਚੇ। ਹੁਣ ਆਪਾਂ ਉਹਨਾਂ ਨੂੰ ਪਲੇਨ ਰੱਖਣੀ ਆ ਮੂਹਰੀ। ਤੇ ਇੱਥੋਂ ਜਿਹੜੀ ਆ ਬਾਅਦ ਘਾਟ ਆਪਾਂ ਸਾਰੀ ਪਹਿਲਾਂ ਤਾਂ ਇਹ ਜਿਹੜੀ ਆ ਉਹਨਾਂ ਨੇ ਮਾਰਿਆ ਹੋਇਆ ਗਾ, ਇਹਨੂੰ ਆਪਾਂ ਸੈੱਟ ਕਰਕੇ ਉਤਾਰ ਦਿਆਂਗੇ ਸਾਰੀ, ਇਹ ਬਾਅਦ ਘਾਟ ਇਹ ਉਤਰ ਜੂਗੀ ਆਪਣੇ ਕੋਲੇ। ਜਾਣੀ ਕਿ ਇਹ ਆਪਾਂ ਡੇਢ ਡੇਢ ਇੰਚ ਦਾ ਕੱਪੜਾ ਰੱਖ ਲਾਂਗੇ, ਡੇਢ ਡੇਢ ਇੰਚ ਦਾ ਆਪਾਂ ਮਾਰਜਨ ਲੈ ਲਾਂਗੇ ਇਹ ਚੀਜ਼ ਦਾ ਆਪਾਂ ਡੇਢ। ਹੁਣ ਇੱਥੋਂ ਲੈ ਕੇ ਆਪਾਂ ਇੱਥੇ ਤੱਕ ਨਾਪ ਲਾਂਗੇ। ਹੁਣ ਇਹ ਆਪਾਂ ਨੂੰ ਉਰੇ ਸਾਢੇ ਇਕੱਤੀ ਚਾਹੀਦੀ ਆ ਤੇ ਸਾਢੇ ਇਕੱਤੀ ਇੱਥੇ ਤੱਕ ਇੱਥੋਂ ਆਪਾਂ ਨਿਸ਼ਾਨੀ ਲੈ ਲਾਂਗੇ। ਤੁਸੀਂ ਪਹਿਲਾਂ ਇਹ ਵਾਲੀ ਨਿਸ਼ਾਨੀ ਲਾ ਲੈਣੀ ਆ। ਹੁਣ ਤੁਸੀਂ ਕੀ ਕਰਨਾ, ਇੱਥੋਂ ਇਹਦਾ ਨਾ ਆਪਾਂ ਹਾਫ ਕਰ ਲੈਣਾ ਇਹ ਫਲਾਵਰ ਨੂੰ। ਹਾਫ ਕਰਕੇ ਇਹ ਤੋਂ ਬਾਅਦ ਚ ਕਢਾਈ ਇਹਨਾਂ ਨੂੰ ਆਹ ਕਢਾਈ ਨੂੰ ਆਪਾਂ ਨਾ ਇੱਧਰ ਫੁੱਲ ਮਿਲਾ ਲੈਣਾ ਇੱਧਰ ਨਾਲ, ਤੇ ਇਹਦਾ ਫੁੱਲ ਆ ਜਿਹੜਾ ਵਿਚਾਲੇ ਇਹਦਾ ਅੱਧ ਕਰ ਲੈਣਾ। ਇਹਨੂੰ ਇੱਥੇ ਇਸ ਤਰ੍ਹਾਂ ਇਹਦੇ ਨਾਲ ਉੱਚਾ ਨੀਵਾਂ ਨਾ ਹੋਵੇ, ਇਹਨੂੰ ਸੈੱਟ ਕਰਕੇ ਇੱਦਾਂ ਮਿਲਾ ਲਿਓ।
ਹੁਣ ਤੁਸੀਂ ਕੀ ਕਰਨਾ, ਇੱਕ ਆਹ ਚੀਜ਼ 'ਚ ਆਪਾਂ ਝੋਲ ਦੇਖਣੀ ਵੀ ਝੋਲ ਨਾ ਹੋਵੇ, ਸਹੀ ਹੋਵੇ। ਬਾਕੀ ਤੁਸੀਂ ਇੱਥੋਂ ਲੈ ਕੇ ਇੱਥੇ ਇਹਦਾ ਨਾਪ ਲੈ ਲੈਣਾ, ਇੱਥੋਂ ਲੈ ਕੇ ਕਿੰਨਾ ਕੱਪੜਾ ਇਹ ਆਪਣੇ ਕੋਲ ਸਾਢੇ ਬਾਰਾਂ ਆਉਂਦਾ। ਇਹਨੂੰ ਜਿੱਥੇ ਤੱਕ ਆਪਣਾ ਪੈਂਤੀ, ਉੱਥੇ ਤੱਕ ਆਪਾਂ ਸਾਢੇ ਬਾਰਾਂ ਬਾਰਾਂ ਦੀ ਲੰਬਾਈ ਦੇਖਾਂਗੇ, ਇਹਦੀ ਚੌੜਾਈ ਦੇਖਾਂਗੇ ਵੀ ਸਾਢੇ ਬਾਰਾਂ ਆਉਂਦਾ। ਤੇ ਲਓ ਜੀ, ਇੱਥੋਂ ਮਾੜਾ ਜਿਹਾ ਹਲਕਾ ਜਿਹਾ ਘੱਟ ਤਾਂ ਆਪਾਂ ਕਰ ਲਾਂਗੇ। ਲਓ ਜੀ, ਆਪਣੇ ਕੋਲੇ ਸਾਡੇ ਦੇਖੋ ਜੀ, ਇੱਥੇ ਆਪਣੇ ਕੋਲੇ ਕੋਈ ਝੋਲ ਨਹੀਂ ਬਣ ਰਿਹਾ, ਦੇਖੋ ਸਿੱਧੀ ਹੈ ਜਮਾ। ਤੇ ਹੁਣ ਆਪਾਂ ਇੱਥੋਂ ਇਹਦਾ ਨਿਸ਼ਾਨੀ ਲਾਵਾਂਗੇ, ਇੱਥੋਂ ਦੇਖ ਲੈਣਾ, ਉਹ ਆਪਾਂ ਉਲਟ ਪਾਸੇ ਨਿਸ਼ਾਨੀ ਲਾ ਕੇ ਸੀ ਨਾ, ਇੱਥੋਂ ਡੇਢ ਡੇਢ ਦਾ ਨਿਸ਼ਾਨੀ ਪਾ ਕੇ ਹੁਣ ਆਪਾਂ ਪੈਂਤੀ ਦੇ ਹਾਂ ਸਾਢੇ ਇਕੱਤੀ ਦੇ ਹਿਸਾਬ ਨਾਲ ਇੱਥੇ ਲੈ ਲਾਂਗੇ। ਤੇ ਅੱਗੇ ਆਪਾਂ ਜਿਹੜੀ ਇਹਦੀ ਲੰਬਾਈ ਚੌੜਾਈ ਲੈਣੀ ਆ ਪੌਂਚੇ ਦੀ, ਉਹ ਆਪਣੇ ਕੋਲੇ ਗਿਆਰਾਂ, ਤੇ ਆਪਾਂ ਹੁਣ ਲਵਾਂਗੇ ਇਹਦੀ ਬਾਰਾਂ, ਕਢਾਈ ਤੱਕ ਆਪਣਾ ਗਿਆਰਾਂ ਪਾਉਂਦਾ ਗਾ। ਹੁਣ ਆਪਾਂ ਲਵਾਂਗੇ ਛੇ ਛੇ ਇੰਚ ਦੀ ਚੌੜਾਈ, ਇਹ ਡਬਲ ਕੀਤਾ ਹੋਇਆ ਨਾ, ਦੇਖੋ ਇੱਧਰ ਇੱਧਰ ਛੇ ਬਾਰਾਂ ਇੰਚ ਦਾ ਪੌਂਚਾ ਤਿਆਰ ਹੋ ਜਾਊਗਾ। ਫਿਰ ਇਹ ਆਪਾਂ ਛੇ ਛੇ ਇੰਚ ਦੀ ਇਹ ਕੱਢ ਆ ਜਿਹੜੀ ਇਹਦੀ ਬਾਤ ਘਟ ਆ, ਇਹਨੂੰ ਵੀ ਆਪਾਂ ਸੈਟਿੰਗ ਕਰਕੇ ਉਤਾਰ ਦਿਆਂਗੇ। ਹੁਣ ਇਹਦਾ ਤੁਸੀਂ ਚਾਹੇ ਇਸ ਤਰ੍ਹਾਂ ਹੀ ਅੱਧ ਕਰ ਲਓ ਤੇ ਚਾਹੇ ਉਹ ਉੱਪਰ ਰੱਖ ਲਿਓ, ਨਿਸ਼ਾਨੀ ਬਣਾਉਣੀ ਨਿਸ਼ਾਨੀ ਬਣਾ ਲਓ, ਨਹੀਂ ਉਹ ਉੱਪਰ ਦੀ ਤਰ੍ਹਾਂ ਉਵੇਂ ਰੱਖ ਲਓ। ਇਹ ਚੀਜ਼ ਦਾ ਵੀ ਆਪਾਂ ਦੇਖੋ ਜੀ, ਇਹਨੂੰ ਵੀ ਆਪਾਂ ਫੋਲਡ ਕਰ ਲਿਆ ਦੂਸਰੇ ਪੌਂਚੇ ਨੂੰ, ਦੇਖੋ ਇਹਦੇ ਵਿੱਚ ਵੀ ਕੋਈ ਝੋਲ ਨਹੀਂ ਹੈਗੀ। ਹੁਣ ਤੁਸੀਂ ਉੱਪਰ ਰੱਖ ਲਓ ਇਹਨੂੰ ਕੱਪੜਾ, ਚਾਹੇ ਊਂ ਨਾਪ ਲਓ। ਲੈ ਆਪਾਂ ਉੱਪਰ ਰੱਖ ਲਾਂਗੇ ਬਸ, ਬਸ ਇੱਕ ਮਿੰਟ ਬਸ ਇਹ ਦਿਖਾ ਦੂੰਗੀ। ਬਰਾਬਰ ਆਹ ਰੱਖ ਲਿਆ, ਇਹਦੇ ਉੱਪਰ ਹੀ ਕਢਾਈ ਨਾਲ ਕਢਾਈ ਮਿਲਾ ਲਈ ਇੱਥੇ ਜਮਾ ਸੇਮ, ਤੇ ਆਹ ਫਲਾਵਰ ਨਾਲ ਫਲਾਵਰ ਆ ਗਿਆ ਆਪਣਾ। ਇਹਦੇ ਉੱਪਰ ਰੱਖ ਕੇ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਕੱਪੜਾ ਸੇ ਆਪਾਂ ਡਬਲ ਫੋਲਡ ਕਰਕੇ ਰੱਖ ਲਿਆ, ਦੇਖੋ ਐਦਾਂ ਜਿਹੜਾ ਜੁਆਇੰਟ ਕੱਪੜੇ ਬਚੇ ਆਪਣਾ ਇਧਰੋਂ ਜੁਆਇੰਟ ਬੰਨਿਓ ਆਪਾਂ ਛੱਡ ਦਿਆਂਗੇ। ਤੇ ਇਹਦੀ ਬਾਅਦ ਘਾਟ ਆਪਾਂ ਲਈ ਆ ਕੱਢ। ਤੇ ਹੁਣ ਆਪਾਂ ਫੇਰ ਸਾਢੇ ਇਕੱਤੀ ਇਕੱਤੀ ਦੀਆਂ ਨਿਸ਼ਾਨੀਆਂ ਨੇ, ਆਪਣੀ ਸੇਮੀ ਪਟਿਆਲਾ ਸਲਵਾਰ ਬਣਾਵਾਂਗੇ ਇਹਨੂੰ ਆਪਾਂ ਸਾਢੇ ਇਕੱਤੀ ਦੀ, ਫੇਰ ਇੱਥੇ ਆਪਾਂ ਨਿਸ਼ਾਨੀ ਬਣਾ ਲਾਂਗੇ। ਸਾਰੇ ਜੀ ਟੋਟਲ ਆਪਾਂ ਸਾਢੇ ਇਕੱਤੀ ਦੀ ਨਿਸ਼ਾਨੀ ਲਾ ਕੇ ਆਵਾਂਗੇ, ਐਦਾਂ ਹੀ ਲਾ ਲੈਣੀਆਂ ਨੇ ਤੁਸੀਂ।
ਕਰਤਾ ਆਪਾਂ ਸਾਢੇ ਇਕੱਤੀ ਇਕੱਤੀ ਦੇ ਸਾਰੇ ਤੱਕ ਮਾਰਜਨ ਲਾ ਲਿਆ। ਉਧਰੋਂ ਆਪਾਂ ਢਾਈ ਦਾ ਲੈ ਲਿਆ ਨਿਸ਼ਾਨੀ, ਇਧਰੋਂ ਆਪਾਂ ਢਾਈ ਦੀ ਲੈ ਲਈ। ਹੁਣ ਇਹਨੂੰ ਆਪਾਂ ਇਦਾਂ ਹੀ ਤਿਰਛਾ ਰੱਖ ਲਾਂਗੇ ਤੇ ਇਧਰੋਂ ਬਸ ਢਾਈ ਦੀ ਲੈਣੀ ਹੈ। ਇਹ 'ਚ ਆਪਾਂ ਹੁਣ ਜਿਹੜਾ ਆਸਣ ਦਾ ਕੱਪੜਾ ਹੁੰਦਾ ਉਹ ਬਾਹਰੋਂ ਨਹੀਂ ਲੈਤਾ, ਵਿੱਚੋਂ ਹੀ ਕੱਢਾਂਗੇ। ਇਹ ਆਪਾਂ ਥੋੜੀ ਜਿਹੀ ਹਲਕੀ ਜਿਹੀ ਸਲਵਾਰ ਬਣਾਵਾਂਗੇ, ਨਾ ਇਹ ਭਾਰੀ ਬਣਨੀ ਆ ਨਾ ਇਹ ਹੌਲੀ ਬਣਨੀ ਆ, ਇਹ ਪੂਰੀ ਸੈਟਿੰਗ ਦੀ ਸਲਵਾਰ ਬਣੂਗੀ। ਤੁਸੀਂ ਵੀ ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਾਈ ਕਰ ਸਕਦੇ ਹੋ। ਤੇ ਇੱਦਾਂ ਆਪਾਂ ਇਹ ਨਿਸ਼ਾਨੀ ਲਾ ਲਾਂਗੇ ਸਾਰੇ ਤੁਰ ਤਰ੍ਹਾਂ ਦੀ। ਤੇ ਹੁਣ ਇਹਨੂੰ ਆਪਾਂ ਇੱਦਾਂ ਕਟਿੰਗ ਕਰ ਲਿਆਵਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਚੋਂ ਆਸਨ ਕਿੱਦਾਂ ਕੱਢਣਾ ਹੈਗਾ, ਝੋਲੀ ਦਾ ਕੱਪੜਾ ਕਿੱਦਾਂ ਲਾਉਣਾ। ਲਓ ਜੀ, ਆਪਾਂ ਆਹ ਚਾਰੇ ਪੀਸ ਇਕੱਠੇ, ਇੱਧਰ ਆਹ ਜਿਹੜਾ ਪੀਸ ਕੱਟਿਆ ਸੀ ਇੱਧਰੋਂ ਜਾ ਕੇ ਇਹਦੇ ਉੱਪਰ ਰੱਖ ਲਿਆ। ਦੇਖੋ, ਇਹ ਆਪਾਂ ਚਾਰੇ ਪੀਸ ਇਕੱਠੇ ਕਰ ਲਏ ਨੇਗੇ। ਹੁਣ ਇਹਨਾਂ ਦੀ ਜਿਹੜੀ ਕੋਈ ਵਾਧ ਘਾਟ ਹੋਈ ਉਹ ਆਪਾਂ ਸਾੜ ਦਿਆਂਗੇ ਤੇ ਨਾਲੇ ਆਪਾਂ ਤੁਹਾਨੂੰ ਦੱਸਦੇ ਹਾਂ ਆਸਨ ਕਿੱਦਾਂ ਕੱਢਣਾ ਇਹ ਚੋਂ। ਇਹਦਾ ਤੁਸੀਂ ਸਾਰੀ ਪਹਿਲਾਂ ਇੱਦਾਂ ਸੈਟਿੰਗ ਕਰ ਲਿਓ, ਇਹਦੀ ਸਾਰੀ ਵਾਧ ਘਾਟ ਕੱਢਿਓ ਇਹਦਾ। ਨਾਲੇ ਇਹਦਾ ਤੁਸੀਂ ਕੀ ਕਰਨਾ ਨਾ, ਜਿੱਥੇ ਤੱਕ ਆਪਣਾ ਆਸਨ ਆਊ, ਆਸਨ ਆਊਗਾ ਆਪਣਾ, ਤੁਹਾਨੂੰ ਦੱਸਦੇ ਹਾਂ ਆਪਾਂ ਇੱਥੇ ਕੁ ਤੱਕ। ਇੱਥੋਂ ਲੈ ਕੇ ਤੁਸੀਂ ਨਾ ਇਹਦਾ ਅੱਧ ਕਰ ਲੈਣਾ, ਜਿਵੇਂ ਆਪਣੇ ਕੋਲੇ ਸੈਂਤੀ ਆ ਗਿਆ ਸਾਢੇ ਸਤਾਰਾਂ ਤੱਕ, ਇੱਥੇ ਤੱਕ ਆਪਾਂ ਇੱਕ ਇੰਚ ਦੀ ਅੰਦਰ ਨੂੰ ਕਾਟ ਬਣਾਵਾਂਗੇ, ਇੱਕ ਕੁ ਇੰਚ ਦੀ। ਇਹਦੀ ਸੇਧ ਸੇਧ ਆਪਾਂ ਫਿਰ ਇੱਦਾਂ ਇੱਦਾਂ ਕਾਟ ਲੈ ਕੇ ਆਵਾਂਗੇ। ਇਹ ਮੈਂ ਤੁਹਾਨੂੰ ਜਮਾ ਬਿਲਕੁਲ ਡਿਟੇਲ ਰਾਹੀਂ ਵੀਡੀਓ ਦੇਵਾਂਗੀ ਵੀ ਇਹ ਕਿਵੇਂ ਕਿਵੇਂ ਲੈਣਾ ਹੁੰਦਾ, ਸਾਰੀਆਂ ਸਲਵਾਰਾਂ ਦਾ ਅਲੱਗ-ਅਲੱਗ ਹੁੰਦਾ ਗਾ ਤੇ ਕਿੱਦਾਂ ਕਿੱਦਾਂ ਆਪਾਂ ਇਹ ਕਾਟ ਬਣਾ ਲੈਣੀ ਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਹਿਲਾਂ ਆਸਣ ਦਾ ਜੀ। ਹੁਣ ਇੱਥੋਂ ਆਪਾਂ ਲੈ ਲਾਂਗੇ ਇਹਨਾਂ ਦਾ ਆਸਣ, ਆਪਾਂ ਲਵਾਂਗੇ ਇੱਥੋਂ ਦਸ ਇੰਚ, ਇੱਥੋਂ ਝੋਲੀ ਨਿਕਲੂ ਆਪਣੀ ਇਹਦੇ ਵਿੱਚੋਂ ਜੀ। ਤੇ ਇੱਥੇ ਤੱਕ ਹੁਣ ਆਪਾਂ ਇਹਦੀ ਆਹ ਬਾਅਦ ਘੱਟ ਦੀ ਕਟਿੰਗ ਕਰ ਦਿਆਂਗੇ ਸਾਰੀ। ਲਓ ਜੀ, ਇਹ ਆਪਣੇ ਹੋ ਗਏ ਕੁੰਡਿਆਂ ਦੀ ਕਟਿੰਗ। ਦੇਖ ਵਰਕ ਵਾਲੇ ਆਪਣੇ ਇਹ ਹੋ ਗਏ ਪੌਂਚੇ, ਇਹ ਹੈ ਜੀ ਵਰਕ ਵਾਲੇ ਪੌਂਚੇ। ਤੇ ਇਹ ਤੋਂ ਬਾਅਦ ਜਿਹੜੀ ਆਹ ਚੀਜ਼ ਆਪਾਂ ਇਦਾਂ ਦੀ ਦੇਖੋ ਡੇਢ ਇੰਚ ਰੱਖ ਕੇ ਉਹ ਨਿਸ਼ਾਨੀ ਲੱਗੀ ਹੋਈ ਆ, ਆਪਾਂ ਸਾਰਾ ਬਾਅਦ ਘੱਟ ਕੱਢ ਦਿਆਂਗੇ। ਤੇ ਜਿਹੜਾ ਆਹ ਕੱਪੜਾ ਜੀ ਇਹ 'ਚੋਂ ਆਪਾਂ ਬੈਲਟ ਕੱਢ ਲਾਂਗੇ। ਇੱਦਾਂ ਹੀ ਆਪਣੀ ਦੇਖਦੇ ਆਪਣੇ ਬੈਲਟ ਇੱਦਾਂ ਹੀ ਆ ਜੂਗੀ, ਨਹੀਂ ਆਪਾਂ ਕਹਿਰਾ ਖੋਲ ਕੇ ਪੀਸ ਲੈ ਲਾਂਗੇ। ਇਹ ਆਪਣੇ ਕੋਲੇ ਘਟਦਾ ਗਾ।
ਆਪਾਂ ਉਹਨਾਂ ਦੀ ਬੈਲਟ ਬਾਈ ਤਿਆਰ ਕਰਨੀ ਆ। ਆਪਾਂ ਨੂੰ ਥੋੜਾ ਜਿਹਾ ਜੁਆਇੰਟ ਲਾਉਣਾ ਲੱਗੂ, ਕਿਉਂਕਿ ਜਿਹੜਾ ਅੰਦਰ ਸਿਲਾਈਆਂ ਦਾ ਹੋ ਜਾਊਗਾ ਤੇ ਆਪਾਂ ਨੂੰ ਤੇਈ ਸਾਢੇ ਤੇਈ ਦਾ ਕਰਨਾ ਪਊਗਾ ਇਹ। ਉਹਦੇ ਹਿਸਾਬ ਤੇ ਆਪਾਂ ਹੁਣ ਇਹਦੀ ਆਪਾਂ ਇੱਕ ਪਾਸੋਂ ਆਪਾਂ ਸੈਟਿੰਗ ਕਰਕੇ ਨਾ ਇਹਦੀ ਬੈਲਟ ਕੱਢਦੇ ਹਾਂ। ਲਓ ਜੀ, ਆਪਾਂ ਬੈਲਟ ਦਾ ਕੱਪੜਾ ਕੱਢ ਲਿਆ। ਆ ਜਿਹੜਾ ਆਪਣਾ ਇੱਕ ਇੰਚ ਦਾ ਜੁਆਇੰਟ ਆਉਣਾ, ਇਹ ਥੋੜਾ ਆਪਾਂ ਵੱਧ ਲਾ ਲਿਆ, ਕੁਛ ਸਿਲਾਈਆਂ ਚ ਆ ਜਾਊਗਾ ਤੇ ਇਹ ਆਪਾਂ ਜੁਆਇੰਟ ਲਾ ਦਿਆਂਗੇ। ਤੇ ਇਹ ਆਪਾਂ ਬੈਲਟ ਦਾ ਕੱਪੜਾ ਹੋ ਗਿਆ, ਜੁਆਇੰਟ ਦਾ ਪੀਸ ਹੋ ਗਿਆ, ਇਹਦੇ ਵਿੱਚ ਇਹ ਲਾਵਾਂਗੇ। ਇਹਦੀ ਇਸ ਤਰ੍ਹਾਂ ਆਪਾਂ ਸਲਵਾਰ ਦੀ ਕਟਿੰਗ ਕਰ ਲਈ। ਜਿਹੜਾ ਆਪਣੇ ਕੋਲੇ ਆਹ ਆਹ ਕੱਪੜਾ ਗਾ, ਇਹ ਚੋਂ ਆਪਾਂ ਸਿੱਧਾ ਕਰਕੇ ਮੂਰੀਆਂ ਥੱਲੇ ਯੂਜ਼ ਕਰ ਦਿਆਂਗੇ। ਬਸ ਇਹਦੀ ਵੀ ਆਪਾਂ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਫੁੱਲ ਵੀਡੀਓ ਦੇਖਣ ਲਈ ਧੰਨਵਾਦ।